ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਆਪਾਂ ਅੱਜ ਪਿਛਲੀ ਵੀਡੀਓ ਵਿੱਚ ਬੋਲਿਆ ਸੀ ਵੀ ਜਿਵੇਂ ਤੁਹਾਨੂੰ ਬਹੁਤ ਭਰਾਵਾਂ ਦੇ ਕਮੈਂਟ ਆਏ ਸੀ, ਕਹਿੰਦੇ ਬਾਈ ਜੀ ਜਾਲ ਤੇ, ਤੂੜੀ ਵਾਲੀ ਮਸ਼ੀਨ ਦੇ ਜਾਲ ਤੇ ਵੀਡੀਓ ਬਣਾਓ, ਬਾਕੀ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ। ਤਾਂ ਮਿੱਤਰੋ, ਅਕਸਰ ਜਿਹੜੇ ਨਵੇਂ ਬੰਦੇ ਆ ਉਹਨਾਂ ਦੇ ਇਹ ਪ੍ਰੋਬਲਮਾਂ ਆਉਂਦੀਆਂ ਹੁੰਦੀਆਂ। ਜਿਨ੍ਹਾਂ ਨੂੰ ਨੌਲੇਜ ਹੈ ਉਹ ਚਾਹੇ ਵੀਡੀਓ ਨਾ ਦੇਖਿਓ, ਜਿਨ੍ਹਾਂ ਨੂੰ ਨਹੀਂ ਨੌਲੇਜ ਉਹ ਵੀਡੀਓ ਸਾਰੀ ਦੇਖਿਓ, ਸਕਿੱਪ ਨਾ ਕਰਿਓ। ਬਹੁਤ ਹੀ ਨੌਲੇਜ ਵਾਲੀ ਵੀਡੀਓ ਮੈਂ ਤੁਹਾਨੂੰ ਸਰਲ ਤਰੀਕੇ 'ਚ ਤੇ ਮੈਂ ਪੰਜਾਂ ਚਾਰਾਂ ਮਿੰਟਾਂ 'ਚ ਸਮਝਾ ਦੂੰਗਾ। ਤੂੜੀ ਵਾਲੀ ਮਸ਼ੀਨ ਦਾ ਜਾਲ ਕੀ ਹੁੰਦਾ ਹੈ ਵੀ ਜਦੋਂ ਮੇਨ ਪ੍ਰੋਬਲਮ ਉਦੋਂ ਆਉਂਦੀ ਹੈ ਵੀ ਜਦੋਂ ਆਪਾਂ ਜਾਲ ਨੂੰ ਚੇਂਜ ਕਰਨਾ ਹੁੰਦਾ। ਨਵੇਂ ਬੰਦੇ ਨੂੰ ਆਏਂ ਨਹੀਂ ਪਤਾ ਲੱਗਦਾ ਵੀ ਉਹਦਾ ਜਾਲ ਆਪਾਂ ਕੀ ਕਰੀਏ, ਕਿਵੇਂ ਕਰੀਏ, ਕਿੱਥੋਂ ਲਈਏ। ਕੰਪਨੀ ਵਾਲਿਆਂ ਕੋਲ ਜਾਂਦੇ ਤਾਂ ਉਹ ਭਰਾਵੋ ਮੂਧਾ ਪਾ ਕੇ ਕੁੱਟਦੇ ਆ। ਸਭ ਤੋਂ ਪਹਿਲਾਂ ਆਪਾਂ ਵੇਖਣਾ ਵੀ ਆਪਣੀ ਮਸ਼ੀਨ ਦਾ ਕੋਈ ਲਾਂਭਾ ਤਾਂ ਨਹੀਂ ਆਇਆ। ਜੇ ਪਿਛਲੇ ਸੀਜ਼ਨ ਚਲਾਈ ਸੀ ਤਾਂ ਲਾਂਭਾ ਤਾਂ ਨਹੀਂ ਆਇਆ, ਵੀ ਉਹ ਘੁੰਡੀ ਤਾਂ ਨਹੀਂ ਮਾਰਦੀ ਸੀ। ਜਿਹੜਾ ਭਰਾ ਤੂੜੀ ਵਾਲੀ ਮਸ਼ੀਨ ਚਲਾਊ ਉਹ ਜ਼ਿਮੀਂਦਾਰ ਹੁੰਦਾ, ਉਹਦੇ ਪਸ਼ੂ ਰੱਖਿਆ ਹੁੰਦਾ, ਉਹਨੂੰ ਤੂੜੀ ਦੀ ਨੌਲੇਜ ਹੁੰਦੀ ਹੈ ਵੀ ਕਿਹਦੀ ਤੂੜੀ ਆਪਣੇ ਏਰੀਏ 'ਚ ਚੱਲਦੀ ਹੈ। ਜੇ ਤੁਸੀਂ ਮਸ਼ੀਨ ਐਤਕੀਂ ਹੀ ਲਿਆਏ ਹੋ ਤਾਂ ਤੁਹਾਨੂੰ ਪਤਾ ਨਹੀਂਗਾ, ਤਾਂ ਜਦੋਂ ਗਿੱਲੇ ਲਾਂਗੇ ਤੇ ਮਸ਼ੀਨਾਂ ਚੱਲਦੀਆਂ ਤਾਂ ਉਹਦਾ ਜਿਹੜਾ ਆਹ ਤੁਸੀਂ ਵੇਖੋਗੇ ਸਰੀਆਂ ਦਾ ਗੈਪ, ਇਹ ਸਾਢੇ ਚਾਰ ਸੂਤ ਕਈ ਮਸ਼ੀਨਾਂ ਦੇ ਸਾਢੇ ਚਾਰ ਸੂਤ, ਕਈ ਮਸ਼ੀਨਾਂ ਦੇ ਪੌਣੇ ਪੰਜ ਸੂਤ ਜਾਂ ਪੰਜ ਸੂਤ ਹੀ ਹੋਣਾ ਚਾਹੀਦਾ। ਜਿਵੇਂ ਆਪਣੀ ਮਸ਼ੀਨ ਦਾ ਆਪਦੀ ਦਾ ਇਹ ਜਾਲ ਹੈ, ਅਸੀਂ ਸਦਾ ਹੀ, ਮੈਂ ਦੋ ਜਾਲ ਵਰਤਦਾ ਵੀਰ ਜੀ, ਇੱਕ ਗਿੱਲੇ ਤੇ ਚਲਾਉਣ ਵਾਸਤੇ ਸਵਾ ਚਾਰ, ਸਾਢੇ ਚਾਰ ਸੂਤ ਦਾ ਜਾਲ ਵਰਤਦੇ ਹਾਂ ਅਸੀਂ। ਇੱਕ ਜਦੋਂ ਜਮਾਂ ਲਾਂਗੇ ਲਾਸਟ ਤੇ ਬਣਾਉਣੇ ਆ ਆਪਦੀ ਤੂੜੀ, ਤਾਂ ਉਦੋਂ ਕੀ ਹੁੰਦਾ ਵੀ ਲਾਂਗੇ ਜਮਾਂ ਬਰੂਦ ਬਣ ਜਾਂਦੇ ਆ, ਤਾਂ ਉਦੋਂ ਪ੍ਰੋਬਲਮ ਇਹ ਆਉਂਦੀ ਹੈ ਵੀ ਤੂੜੀ ਛਾਨਣ ਦੀ ਪ੍ਰੋਬਲਮ ਆ ਜਾਂਦੀ ਹੈ, ਵੀ ਤੂੜੀ ਦੀ ਰੀਨ ਬਣਦੀ ਹੈ। ਤਾਂ ਉਦੋਂ ਅਸੀਂ ਆਹ ਸਾਡਾ ਪੌਣੇ ਛੇ ਸੂਤ ਦੇ ਲਗਭਗ ਸਾਡਾ ਇਹ ਕਰਾਸ ਇਹਦਾ ਇਹਦੇ ਸਾਈਜ਼ ਹੋਊਗਾ ਕਿ ਦੱਸ ਦੇਣਾ, ਮੈਨੂੰ ਪੱਕਾ ਕਨਫਰਮ ਨਹੀਂਗਾ, ਮਗਰਲੇ ਸਾਲ ਦਾ ਬਣਿਆ ਹੋਇਆ ਹੈਗਾ ਇਹ। ਤਾਂ ਹਾਂ, ਬਸ ਪੌਣੇ ਕੁ ਛੇ ਦੇ ਲਗਭਗ ਜਾਂਦਾ। ਜੇ ਤੁਹਾਨੂੰ ਫੀਤਾ, ਕਈ ਭਰਾਵਾਂ ਨੂੰ ਚੱਲ ਮਿਸਤਰੀ ਬੰਦਾ ਜਿਹੜਾ ਉਹ ਫੀਤਾ ਵੇਖ ਲੂਗਾ, ਜਿਹਨੂੰ ਨਹੀਂ ਵੇਖਣਾ ਆਉਂਦਾ ਤਾਂ ਤੁਸੀਂ ਜਿਵੇਂ ਚਾਰ ਸੂਤਾ ਨਟ ਲੈ ਲਿਓ, ਪੰਜ ਸੂਤਾ ਲੈ ਲਿਓ, ਇਹਦੇ ਵਿੱਚ ਪਾਓ, ਦੇਖ ਲਓ। ਜਿਵੇਂ ਚਾਰ ਸੂਤਾ ਇਹਦੇ ਵਿੱਚ ਭੱਜਿਆ ਫਿਰਦਾ, ਅੰਦਾਜ਼ਾ ਮਾਰ ਲਿਆ ਵੀ ਸਾਈਡ ਤੇ ਥਾਂ ਕਿੰਨਾ ਕੁ ਰਹਿੰਦਾ। ਇਹ ਤੁਹਾਡਾ ਪਹਿਲਾ ਕੰਮ ਤਾਂ ਇਹ ਹੋ ਗਿਆ, ਜਾਲ ਦੇ ਤੁਹਾਡੇ ਸਿਸਟਮ ਤੁਹਾਡੇ ਸਮਝ ਆ ਗਈ ਵੀ ਤੁਹਾਡੀ ਮਸ਼ੀਨ ਨੂੰ ਜਾਲ ਕਿੱਡਾ ਕੁ ਚਾਹੀਦਾ। ਬਾਕੀ ਅੱਡੋ ਅੱਡ ਕੰਪਨੀਆਂ ਦੇ ਸਿਸਟਮ ਹੁੰਦੇ ਆ। ਜਿਹੜੀ ਇਹ ਜਾਲ ਹੁੰਦੇ ਆ ਚੌਦਾਂ ਕੁ ਫੱਟੀਆਂ ਵਾਲੀ ਮਸ਼ੀਨ ਤੇ ਜਿਹੜੀਆਂ ਕੇਸ ਟਾਈਪ ਹੁੰਦੀਆਂ, ਇਹਨਾਂ ਤੇ ਇਹ ਚੱਲਦੇ ਆ। ਤਾਂ ਜਾਲ ਦੀ ਸੈਟਿੰਗ ਕਿਵੇਂ ਕਰਨੀ ਹੈ, ਸਭ ਤੋਂ ਮੇਨ ਗੱਲ ਜਾਲ ਦੀ ਸੈਟਿੰਗ ਤੇ ਵੀ ਤੂੜੀ ਦੀ ਪੈਂਦੀ ਹੈ। ਜਾਲ ਕਈ ਮਸ਼ੀਨਾਂ ਇੱਕ ਸਾਈਡ ਦਾ ਬਣਾਉਂਦੀਆਂ, ਲਗਭਗ ਕੰਪਨੀਆਂ ਦੋ ਸਾਈਡ ਫੁਰਕੇ ਜਾਲ ਪੈ ਜਾਂਦਾ। ਜਾਲ ਨੂੰ ਹੇਠਾਂ ਕਈਆਂ ਦੇ ਨਟ ਪੈਂਦਾ ਜਿਵੇਂ ਇੱਧਰਲੇ ਬੰਨਿਓ, ਕਈਆਂ ਦੇ ਸਰੀਆ ਪੈਂਦਾ।
ਉੱਤੇ ਵੀ ਕਈਆਂ ਦੇ ਨਟ ਪੈਂਦਾ, ਕਈਆਂ ਦੇ ਸਰੀਆ ਪੈਂਦਾ। ਤਾਂ ਜਿਹੜਾ ਹੇਠਲਾ ਨਟ ਹੈ, ਹੇਠਲੇ ਨਟਾਂ ਨੂੰ ਪਾਤਾ ਜਾਲ ਆਪਾਂ ਟੰਗਤਾ। ਜੇ ਤੁਹਾਡੀ ਮਸ਼ੀਨ ਤੇ ਟੰਗਿਆ ਹੋਇਆ, ਜਦੋਂ ਤੁਸੀਂ ਸੈਟਿੰਗ ਵੇਖਣੀ ਹੈ ਵੀ ਸਾਡੀ ਮਸ਼ੀਨ ਦੇ ਜਾਲ ਦੀ ਸੈਟਿੰਗ ਸਹੀ ਹੈ ਕਿ ਨਹੀਂ ਸਹੀ, ਜਾਲ ਦੇ ਜਿਹੜੇ ਹੇਠਲੇ ਨਟ ਹੋਣਗੇ, ਜਿਵੇਂ ਮੰਨ ਲਓ ਮਸ਼ੀਨ ਪਰੇ ਖੜੀਆਂ, ਉੱਥੇ ਲਾਈਟ ਦੀ ਪ੍ਰੋਬਲਮ ਸੀਗੀ, ਤਾਂ ਇੱਧਰਲੇ ਬੰਨੇ ਉਹਦੇ ਪਲੇਟ ਲੱਗੀ ਹੋਊਗੀ ਨਟਾਂ ਦੇ ਕੋਲੇ ਛੋਟੀ ਜਿਹੀ ਜਾਂ ਕੋਈ ਚੌਰਸ ਲੱਗੀ ਹੋਊਗੀ, ਉਹ ਪਲੇਟ ਖੋਲ੍ਹ ਲੈਣੀ ਹੈ। ਉਹਦੇ ਵਿੱਚ ਤੁਹਾਨੂੰ ਦਿਖੂਗਾ ਜਾਲ ਵੀ ਦਿਖੂਗਾ ਕੋਰਨਰ ਉਹਦਾ ਤੇ ਉੱਤੇ ਬਲੇਡ ਵੀ ਦਿਖਣਗੇ। ਮਸ਼ੀਨ ਨੂੰ ਆਰਾਮਦਾਰੀ ਨਾਲ ਗੇੜ ਕੇ ਜਮਾਂ ਜਿਹੜਾ ਪਹਿਲਾ ਸਰੀਆ ਉਹਦੇ ਉੱਤਲੇ ਪਾਸੇ ਜਾਲ ਨੂੰ ਲਿਆਉਣਾ, ਜਾਲ ਨੂੰ ਸੌਰੀ ਜਿਹੜਾ ਪਹਿਲਾ ਸਰੀਆ ਉਹਦੇ ਉੱਤੇ ਬਲੇਡ ਨੂੰ ਲਿਆਉਣਾ। ਬਲੇਡ ਤੁਹਾਡਾ ਨਵਾਂ ਹੋਣਾ ਚਾਹੀਦਾ। ਉਹਦੇ ਵਿੱਚ ਕੀ ਕਰਨੀ ਆ, ਉਸ ਤੋਂ ਬਾਅਦ ਮਸ਼ੀਨ ਗਿੜਨੀ ਨਹੀਂ ਚਾਹੀਦੀ, ਨਹੀਂ ਤਾਂ ਹੱਥ ਵੱਢਿਆ ਜਾਊਗਾ। ਉਹਦੇ ਵਿੱਚ ਤੁਸੀਂ ਉਂਗਲ ਪਾ ਕੇ ਵੇਖਣੀ ਹੈ ਵੀ ਸਿੱਧੇ ਲੋਟ ਆਏ ਉਂਗਲ ਆਏ। ਉਂਗਲ ਪਾ ਕੇ ਵੇਖੋਗੇ ਤਾਂ ਤੁਹਾਡੀ ਉਂਗਲ ਨਾਲ ਬਸ ਨਾ ਪੂਰਾ ਪੂਰਾ ਬਲੇਡ ਆਵੇ, ਉਂਗਲ ਵਿੱਚ ਫਸਣੀ ਨਹੀਂ ਚਾਹੀਦੀ ਤੇ ਬਾਹਲੀ ਢਿੱਲੀ ਨਹੀਂ ਰਹਿਣੀ ਚਾਹੀਦੀ। ਉਹਨੂੰ ਹੇਠਲੇ ਪਾਸੇ ਨੂੰ ਉੱਥੇ ਸੈੱਟ ਕਰ ਦਿਓ, ਦੂਜੇ ਬੰਨੋਂ ਵੀ ਉੱਥੋਂ ਸੈੱਟ ਕਰ ਦਿਓ। ਉਦੋਂ ਬਾਅਦ ਤੁਸੀਂ ਸੀਜ਼ਨ ਚਲਾਉਣ ਤੋਂ ਪਹਿਲਾਂ ਇਹ ਕਰਨਾ, ਉਦੋਂ ਬਾਅਦ ਜਾਲ ਨੂੰ ਕਿਤੇ ਹੀ ਕਰੀ ਜਾਓ, ਹੇਠੋਂ ਜਾਲ ਨੂੰ ਉੱਚਾ ਨੀਵਾਂ ਨਹੀਂ ਕਰਨਾ। ਜੇ ਹੇਠੋਂ ਜਾਲ ਨੂੰ ਚੱਲਦੀ ਮਸ਼ੀਨ 'ਚ ਛੇੜੋਗੇ ਤਾਂ ਤੁਹਾਡੇ ਪ੍ਰੋਬਲਮ ਆਊਗੀ। ਹੁਣ ਆ ਗਈ ਵੀ ਚੱਲਦੀ ਮਸ਼ੀਨ ਵੇਲੇ ਕਈ ਵਾਰੀ ਕੀ ਹੁੰਦਾ, ਸੁਬਾਹ ਵੇਲੇ ਸਿੱਲ ਹੁੰਦੀ ਹੈ, ਉਦੋਂ ਲਾਂਗਾ ਥੋੜ੍ਹਾ ਸਿੱਲਾ ਹੁੰਦਾ ਤਾਂ ਤੂੜੀ ਥੋੜ੍ਹੀ ਜਿਹੀ ਮੋਟੀ ਬਣਦੀ ਹੈ। ਤਾਂ ਉਦੋਂ ਕੀ ਕਰਨਾ, ਉਹਦੇ ਕਈ ਮਸ਼ੀਨਾਂ ਦੇ ਇੱਕੀ ਨੰਬਰ ਦੇ, ਕਈਆਂ ਦੇ ਮੰਨ ਲਓ ਹੋਰ ਨੰਬਰ ਹੋ ਸਕਦਾ, ਤੇਈ ਹੋ ਸਕਦਾ, ਕਈਆਂ ਦੇ ਉੱਨੀ ਨੰਬਰ ਦੇ ਨਟ ਹੁੰਦੇ ਆ। ਉਹ ਨਟ ਨਾਲ ਚੂੜੀਆਂ ਢਿੱਲੀਆਂ ਕਰਕੇ ਤੁਸੀਂ ਸਵੇਰੇ ਵੇਲੇ ਕੀ ਕਰਨਾ ਵੀ ਬਲੇਡਾਂ ਦੇ ਜਮਾਂ ਨੇੜੇ ਕਰੋਗੇ ਜੇ ਜਾਲ ਨੂੰ ਉੱਪਰਲੇ ਪਾਸਿਓਂ, ਜਿੰਨਾ ਬਲੇਡਾਂ ਦੇ ਨੇੜੇ ਹੋਊਗਾ ਉਨੀ ਤੂੜੀ ਬਰੀਕ ਬਣੂਗੀ, ਸੋਰੀ ਉਨੀ ਤੂੜੀ ਮੋਟੀ ਬਣੂਗੀ। ਜਿੰਨਾ ਤੁਸੀਂ ਜਾਲ ਨੂੰ ਦੂਰ ਕਰਦੇ ਜਾਓਗੇ ਉਨੀ ਤੁਹਾਡੀ ਤੂੜੀ ਬਰੀਕ ਬਣੂਗੀ, ਜਿੰਨਾ ਤੁਹਾਡਾ ਤੁਸੀਂ ਜਾਲ ਨੂੰ ਨੇੜੇ ਲੈਂਦੇ ਆਓਗੇ ਤਾਂ ਉਨੀ ਤੁਹਾਡੀ ਤੁਹਾਡੀ ਤੂੜੀ ਮੋਟੀ ਬਣੂਗੀ। ਉਹਦੇ ਨਾਲ ਮਿੱਤਰੋ ਥੋੜ੍ਹਾ ਬਹੁਤ ਫਰਕ ਪੈਂਦਾ ਹੁੰਦਾ ਹੈ, ਵੀ ਇਹ ਨਹੀਂਗਾ ਵੀ ਤੁਹਾਡਾ ਕੋਈ ਬਾਹਲਾ ਫਰਕ ਪੈ ਜੇ। ਤਾਂ ਉਹਦੇ ਵਿੱਚ ਤੁਹਾਨੂੰ ਇਹ ਸਮਝ ਆ ਗਈ ਹੋਣੀ ਹੈ, ਨਾ ਸਮਝ ਆਈ ਹੋਵੇ ਕਿਸੇ ਜਿਹੜੇ ਤਾਂ ਭਰਾਵਾਂ ਨੇ ਮਸ਼ੀਨ ਚਲਾਈ ਹੋਈ ਹੈ, ਲਗਭਗ ਡਰਾਈਵਰ ਜਿਹੜੇ ਮਸ਼ੀਨ ਚਲਾਉਂਦੇ ਆ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੁੰਦਾ। ਜਿਹੜੇ ਭਰਾ ਨੂੰ ਨਾ ਪਤਾ ਹੋਵੇ ਤਾਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਲਿਓ, ਮੈਂ ਸਾਰੀ ਗੱਲ ਸਮਝਾ ਦੂੰਗਾ। ਦੂਜੀ ਗੱਲ, ਕਈ ਸਿਆਣੇ ਡਰਾਈਵਰ ਤੇ ਬਾਹਲੇ ਸਿਆਣੇ ਸਲਾਹ ਦੇਣ ਵਾਲੇ ਵੀ ਲੈ ਕੇ ਬਹਿ ਜਾਂਦੇ ਆ, ਕਹਿੰਦੇ ਯਾਰ ਤੁਹਾਡੀ ਮਸ਼ੀਨ ਰੀਨ ਬਣਾਉਂਦੀ ਹੈ, ਕਹਿੰਦੇ ਕੀ ਕਰੀਏ। ਉਹ ਐ ਨਹੀਂ ਕਹਿੰਦੇ ਵੀ ਜਾਲ ਦੀ ਸੈਟਿੰਗ ਫੋਰ ਲਓ ਜਾਂ ਜਾਲ ਦੇ ਵਿੱਚ ਗੜਬੜੀ ਹੈ। ਉਹ ਜਾਂਦੇ ਆ ਵੈਲਡਿੰਗ ਵਾਲੇ ਕੋਲੇ, ਮੇਰੇ ਵਰਗੇ ਕੋਲੇ, ਉਹ ਉਹ ਗਾਹਾਂ ਉਹਨਾਂ ਦਾ ਵੀ ਚੰਦ ਹੁੰਦਾ, ਉਹ ਮਾਰਦਾ ਰਾੜ ਇੱਥੋਂ ਪੀਸ ਕੱਢ ਦਿੰਦਾ। ਉਹ ਮਸ਼ੀਨ ਬਾਈ ਜੀ ਪੱਚਰ ਮਾਰਨੋਂ ਨਹੀਂ ਹਟੂਗੀ।
ਤਾਂ ਉਹ ਗਲਤੀ ਕਦੇ ਨਾ ਕਰਿਆ ਕਰੋ, ਬਾਹਲੀਆਂ ਸਿਆਣਿਆਂ ਦੀ ਗੱਲ 'ਚ ਨਾ ਆਖੇ ਲੱਗਿਆ ਕਰੋ। ਭੁੱਲ ਕੇ ਵੀ ਕਦੇ ਜਾਲ ਦਾ ਸਰੀਆ ਨਹੀਂ ਪਟਾਉਣਾ। ਇੱਕ ਅੱਧਾ ਸਰੀਆ ਵਿੰਗਾ ਹੋਇਆ, ਚਲੋ ਗੱਲ ਵੱਖਰੀ ਹੈ, ਕਿਤੇ ਮਾੜਾ ਮੋਟਾ ਤਿਣਕਾ ਮਾਰ ਗਈ। ਜੇ ਜਾਲ ਦਾ ਤੁਹਾਡਾ ਸਰੀਆ ਨਹੀਂ ਪੱਟਿਆ, ਜਾਲ ਜਿਵੇਂ ਹੁਣ ਤੁਸੀਂ ਦੇਖੋਗੇ ਇਹ ਮਗਰਲੇ ਸਾਲ ਦਾ ਜਾਲ ਬਣਿਆ, ਇੱਕ ਸੀਜ਼ਨ ਚੱਲਿਆ ਹੋਇਆ, ਕੋਈ ਜਾਲ ਦਾ ਸਰੀਆ ਵਿੰਗਾ ਨਹੀਂ ਹੋਇਆ, ਇਹਦੀ ਬਣਤਰ ਹੀ ਇਸ ਟਾਈਪ ਬਣੀ ਹੋਈ ਹੈ। ਹੁਣ ਆ ਗਈ ਗੱਲ ਵੀ ਜੇ ਤੁਹਾਡੇ ਜਾਲ ਦੇ ਸਰੀਏ ਘਸ ਗਏ, ਘਸਿਆਂ ਦਾ ਕਿਵੇਂ ਪਤਾ ਲੱਗੂ? ਘਸਿਆਂ ਦਾ ਪਤਾ ਲੱਗੂ ਵੀ ਆ ਕੰਨੀ ਹੁੰਦੀ ਹੈ, ਕੰਨੀ ਹੋ ਜਾਂਦੀ ਹੈ ਗੋਲ। ਇੱਕ ਕੰਨੀ ਗੋਲ ਹੋ ਗਈ, ਜੇ ਤੁਹਾਡੀ ਮਸ਼ੀਨ ਦੇ ਪਲਟ ਕੇ ਜਾਲ ਪੈਂਦਾ ਤਾਂ ਦੂਜਾ ਪਾਸਾ ਪਾ ਦਿਓ। ਜਿੱਧਰੋਂ ਲਾਂਗਾ ਐ ਮਸ਼ੀਨ ਨੇ ਗੇੜ ਕੇ ਚੜਾਉਣਾ, ਉਧਰਲੇ ਪਾਸੇ ਕੰਨੀ ਤਿੱਖੀ ਹੋਣੀ ਚਾਹੀਦੀ ਹੈ, ਹੇਠਲੇ ਪਾਸੇ ਜਿੱਧਰੋਂ ਲਾਂਗਾ ਆਉਂਦਾ, ਲਾਂਗੇ ਨੂੰ ਆਏ ਆਉਂਦੇ ਨੂੰ ਟੱਕਰ ਲੱਗੇ। ਜੇ ਤੁਹਾਡੀਆਂ ਦੋਨੇ ਕੰਨੀਆਂ ਗੋਲ ਹੋ ਗਈਆਂ ਤਾਂ ਤੁਸੀਂ ਭਾਈ ਸਾਹਿਬ ਚੱਕਰਾਂ 'ਚ ਨਹੀਂ ਪੈਣਾ, ਕੋਈ ਤੁਹਾਨੂੰ ਜਾਲ ਨਵਾਂ ਲਿਆਉਣ ਦੀ ਲੋੜ ਨਹੀਂ। ਤੁਹਾਡੇ ਨਜ਼ਦੀਕੀ ਮਿਸਤਰੀ ਕੋਲੇ ਜਾ ਵੜੋ, ਇੱਥੋਂ ਜਾਲ ਦੇ ਉਹਨੂੰ ਆ ਸੱਜਣਾ ਸਰੀਏ ਵੱਢ ਦੇ। ਅਸਲ ਤਾਂ ਮਿਸਤਰੀ ਨੂੰ ਸਰੀਆਂ ਦਾ ਪਤਾ ਹੀ ਹੋਊਗਾ। ਦੂਜੇ ਸਰੀਏ ਵੱਢ ਕੇ ਸਾਰਾ ਸਿਸਟਮ ਬਾਹਰ ਕੱਢ ਲਓ, ਕੋਈ ਚੱਕਰਾਂ 'ਚ ਨਹੀਂ ਪੈਣਾ, ਕੋਈ ਸੂਤ ਨਹੀਂ ਚੱਕਣਾ। ਜੇ ਤੁਹਾਡਾ ਜਾਲ ਸਹੀ ਹੈ, ਉਹਨੂੰ ਆਖ ਜਿਹੜਾ ਸਰੀਏ ਪਹਿਲਾਂ ਲੱਗੇ ਸੀ ਉਹ ਇੰਨੇ ਨੇ ਰੱਖ ਲਏ, ਇਹਦੇ ਨਾਲ ਗ੍ਰਾਈਂਡਰ ਮਾਰ ਕੇ ਸੱਜਣਾ ਇੱਧਰੋਂ ਇੱਧਰ ਸਰੀਆ ਰੱਖ ਦੇ, ਉੱਧਰੋਂ ਉੱਧਰ ਲਾ ਕੇ ਸਿੱਧੇ ਕਰਕੇ ਸਰੀਏ ਪਾ ਦੇ। ਸਰੀਆ ਲੈਣਾ ਕਿਹੜਾ? ਇੱਥੇ ਵੀ ਮੈਨ ਥਿਉਰੀ ਅੜ ਜਾਂਦੀ ਹੈ। ਅਗਲਾ ਕਹਿੰਦਾ ਚੱਲ ਆਪਾਂ ਦੁਕਾਨ ਤੇ ਗਏ ਲਿਆ ਕੇ। ਕੱਚਾ ਸਰੀਆ ਕਦੇ ਨਹੀਂ ਲਾਉਣਾ। ਮਸ਼ੀਨ ਵਾਸਤੇ ਕੱਟ ਪੀਸ ਦੇ ਵਿੱਚ ਸਰੀਆ ਆਉਂਦਾ। ਸਾਡੇ ਏਰੀਏ ਦਾ ਰੇਟ ਮੈਨੂੰ ਲੱਗਦਾ ਅੱਸੀ ਰੁਪਈਆਂ ਦੇ ਲਗਭਗ ਹੈ। ਅੱਡੋ ਅੱਡ ਲੋਹੇ ਦੇ ਰੇਟ ਵੱਧਦੇ ਚੜ੍ਹਦੇ ਰਹਿੰਦੇ ਆ। ਤੁਹਾਡੇ ਏਰੀਏ 'ਚ ਮੈਨੂੰ ਨਹੀਂ ਪਤਾ ਵੀ ਕੀ ਭਾਅ ਹੋਣਾ। ਕੱਟੇ ਕਟਾਏ ਪੀਸ ਆਉਂਦੇ ਆ, ਪਹਿਲਾਂ ਗਿਣ ਕੇ ਜਾ ਵੜੋ ਵੀ ਆਪਣੇ ਜਾਲ ਦੇ ਕਿੰਨੇ ਸਰੀਏ ਲੱਗੇ ਸੀਗੇ, ਕਿੰਨੇ ਆਪਾਂ ਲਾਉਣੇ ਆ, ਓਨੇ ਸਰੀਏ ਬਾਜ਼ਾਰ ਤੁਰੇ ਜਾਓ ਲਿਆ ਕੇ। ਤੁਹਾਡੇ ਜਿਹੜਾ ਵੀ ਨਜ਼ਦੀਕ ਮਿਸਤਰੀ ਹੈ, ਜੇ ਤੁਸੀਂ ਵੈਲਡਿੰਗ ਦਾ ਕੰਮ ਆਪ ਕਰਦੇ ਹੋ, ਐਕਸਪਰਟ ਹੋ ਤਾਂ ਆਪ ਬਣਾ ਲਿਓ। ਜੇ ਤੁਸੀਂ ਪੂਰੇ ਪਰਫੈਕਟ ਨਹੀਂ ਗੇ ਵੈਲਡਿੰਗ 'ਚ, ਥੋੜ੍ਹਾ ਬਹੁਤ ਕਰਨ ਜਾਣਦੇ ਹੋ, ਫਿਰ ਜਾਲ ਨਾਲ ਪੰਗਾ ਨਾ ਲਿਓ, ਕਿਉਂਕਿ ਇਹ ਮੰਨ ਲਓ ਜਮਾਂ ਅਣਜਾਣ ਬੰਦੇ ਤੋਂ ਵੀ ਨਹੀਂ ਬਣਦਾ। ਤਾਂ ਸਿਆਣੇ ਮਿਸਤਰੀ ਤੋਂ ਬਣਵਾ ਲਿਓ, ਕਿਉਂਕਿ ਜੇ ਜਾਲ ਦਾ ਇੱਕ ਸਰੀਆ ਪੱਟਿਆ ਗਿਆ ਤਾਂ ਸਮਝ ਲਓ ਤੁਹਾਡੇ ਸਾਰੇ ਬਲੇਡ ਦੋ ਸੌ ਅਠਾਸੀ ਦੇ ਅਠਾਸੀ ਵਜੋਂ ਰਗੜੇ ਗਏ। ਉਹਦੇ ਵਿੱਚ ਫਿਰ ਇਹ ਮੈਟਰ ਨਹੀਂ ਕਰਦੀ ਵੀ ਤੁਸੀਂ ਬਲੇਡ ਕਿਹੜੇ ਪਾਏ ਸੀ। ਹੁਣ ਇੱਕ ਗੱਲ ਆ ਗਈ, ਕਈ ਭਰਾਵਾਂ ਦੇ ਕਮੈਂਟ ਆਉਂਦੇ ਆ, ਬਾਈ ਜੀ ਅਸੀਂ ਬਲੇਡ ਕਿਹੜੇ ਪਾਈਏ? ਬਾਈ ਜੀ ਆਪਾਂ ਕਿਸੇ ਕੰਪਨੀ ਨੂੰ ਕੋਈ ਪ੍ਰਮੋਟ ਨਹੀਂ ਕਰਦੇ। ਜਿਹੜਾ ਤੁਹਾਡਾ ਤੁਹਾਨੂੰ ਬਲੇਡ ਚੰਗਾ ਲੱਗਦਾ, ਜਿੰਨੀ ਕੁ ਤੁਹਾਡੀ ਜੇਬ ਭਾਰ ਝੱਲਦੀ ਹੈ, ਉਹ ਜਿਹਾ ਇੱਕ ਬਲੇਡ ਪਾ ਲਓ। ਥ੍ਰੈਸ਼ਰ ਦਾ ਬਲੇਡ ਦੇ ਬਹੁਤ ਹੀ ਘੱਟ ਚਾਂਸ ਹੁੰਦੇ ਆ ਘਸ ਕੇ ਜਾਣ ਦੇ, ਜੇ ਘਸੂਗਾ ਤਾਂ ਪਾਸਾ ਪਲਟਿਆ ਜਾਂਦਾ ਹੈ। ਥ੍ਰੈਸ਼ਰ ਦੇ ਅਕਸਰ ਹੀ ਬਲੇਡ, ਚਾਹੇ ਉਹਦੇ ਵਿੱਚ ਤੁਸੀਂ ਸਾਰਪ ਦੇ ਵੀ ਪਿਓ ਦਾ ਬਲੇਡ ਪਾ ਲਿਓ, ਜਦੋਂ ਕੋਈ ਲੋਹੇ ਦੀ ਚੀਜ਼ ਆ ਗਈ ਉਦੋਂ ਸੱਜਣੋ ਕੰਪਨੀ ਵਾਲਾ ਵੀ ਟੁੱਟੂਗਾ, ਮਹਿੰਗੀ ਵਾਲਾ ਵੀ ਟੁੱਟੂਗਾ ਤੇ ਦਰਮਿਆਨੇ ਰੇਟ ਵਾਲਾ ਵੀ ਟੁੱਟੂਗਾ ਤੇ ਸਸਤੇ ਵਾਲੇ ਨੇ ਤਾਂ ਸੱਜਣੋ ਟੁੱਟਣਾ ਹੀ ਟੁੱਟਣਾ। ਉਹ ਤੁਹਾਡੇ ਹਿਸਾਬ ਨਾਲ, ਤੁਹਾਡੀ ਸੂਝ-ਬੂਝ ਨਾਲ ਜਿਹੜਾ ਤੁਹਾਨੂੰ ਚੰਗਾ ਲੱਗੇ ਬਲੇਡ ਪੱਤੀ ਸੇਮ ਦੇ ਹੀ ਬਣੇ ਹੁੰਦੇ ਆ, ਇਕੱਲਾ ਟੈਂਪਰ ਦਾ ਫਰਕ ਹੁੰਦਾ। ਜਿੰਨੀ ਕੁ ਟੈਂਪਰ ਚੰਗੀ ਹੁੰਦੀ ਆ, ਓਨਾ ਕੁ ਰੇਟ ਚੜ੍ਹਦਾ ਜਾਂਦਾ। ਬਾਕੀ ਜਿਹੜੀਆਂ ਨਾਮੀ ਕੰਪਨੀਆਂ ਹੁੰਦੀਆਂ, ਉਹ ਫਿਰ ਮਸ਼ਹੂਰੀ ਤੇ ਪੈਸਾ ਲਾਉਂਦੀਆਂ, ਉਹ ਥੋੜ੍ਹਾ ਵੱਧ ਲੈ ਲੈਂਦੀਆਂ। ਤਾਂ ਸੋ ਭਰਾਵੋ, ਜਾਲ ਵਾਲੇ ਜੇ ਹੋਰ ਕਿਸੇ ਜਾਲ ਦੇ ਬਾਰੇ ਜੇ ਕਿਸੇ ਨੇ ਹੋਰ ਕੋਈ ਪੁੱਛਣਾ ਹੋਵੇ ਤਾਂ ਕਮੈਂਟਾਂ ਵਿੱਚ ਪੁੱਛ ਲਿਓ। ਜਿੰਨੀ ਕੁ ਆਪਾਂ ਨੂੰ ਨੌਲੇਜ ਸੀ ਉਹ ਤੁਹਾਨੂੰ ਦੇਤੀ। ਜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਭੁੱਲਿਓ ਹੀ ਨਾ, ਤੇ ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰ ਦਿਓ। ਤੇ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਸੱਜਣੋ, ਵੀਡੀਓ ਨੂੰ ਵਾਰੀ-ਵਾਰੀ ਮੈਂ ਕਹਿ ਰਿਹਾ ਵੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਯਾਰਾਂ ਬੇਲੀਆਂ ਨੂੰ, ਮਸ਼ੀਨਾਂ ਵਾਲਿਆਂ ਨੂੰ ਕਰਵਾਓ। ਆਪਾਂ ਕਿਸੇ ਤੋਂ ਕੁਛ ਨਹੀਂ ਲੈਣਾ, ਇਕੱਲੇ ਮੋਹ ਪਿਆਰ ਦੇ ਭੁੱਖੇ ਆ। ਤੇ ਤੁਹਾਡੇ ਭਰਾ ਦਾ ਚੈਨਲ ਵੀ ਮੋਨੀਟਾਈਜ਼ ਹੋ ਜਾਊਗਾ ਜੇ ਥੋੜ੍ਹਾ ਜਿਹਾ ਤੁਸੀਂ ਅੰਗੂਠੇ ਵਾਲਾ ਬਟਨ ਹੀ ਨੱਪਣਾ ਯਾਰ, ਹੋਰ ਤਾਂ ਕੁਛ ਕਰਨਾ ਹੀ ਨਹੀਂ। ਤਾਂ ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਤੇ।